ਆਏ ਟਿੰਕਲ, ਆਏ ਟਿੰਕਲ, ਆ ਜਾ ਪੁੱਤ ਓਏ, ਆ ਜਾ ਮੇਰੇ ਬੱਚਿਆ ਮੇਰਾ।
ਇਟਲੀ ਦੇ ਵਿੱਚ ਪੰਜਾਬੀ ਨੌਜਵਾਨ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਤਾਂ 5 ਮਹੀਨੇ ਪਹਿਲਾਂ ਇੱਕ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਇਟਲੀ ਗਿਆ ਦਸੂਹਾ ਦਾ ਇਹ ਨੌਜਵਾਨ, ਜੋ ਕਿ ਉੱਥੇ ਮੌਤ ਦੀ ਗ੍ਰਿਫਤ 'ਚ ਚਲਾ ਗਿਆ। ਹੁਸ਼ਿਆਰਪੁਰ ਦਸੂਹਾ ਦੇ ਪਿੰਡ ਖੋਲੇ ਦਾ ਰਹਿਣ ਵਾਲਾ 24 ਸਾਲਾ ਨੌਜਵਾਨ ਟਿੰਕਲ ਰੰਧਾਵਾ ਇਟਲੀ ਦੇ ਸ਼ਹਿਰ ਲੋਧੀ ਦਾ ਲੋਵਿਨਿਓ ਦੇ ਵਿੱਚ ਭੇਦਭਰੇ ਹਾਲਾਤਾਂ 'ਚ ਇਸ ਦੀ ਮੌਤ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਸਾਰੇ ਇਲਾਕੇ 'ਚ ਸ਼ੋਕ ਦੀ ਲਹਿਰ ਹੈ। ਇੱਕ ਪਾਸੇ ਮਾਪਿਆਂ ਨੇ ਬੜੇ ਚਾਅ ਦੇ ਨਾਲ ਘਰ ਦੀ ਗਰੀਬੀ ਚੱਕਣ ਦੇ ਲਈ ਸ਼ਾਇਦ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਦੱਸਿਆ ਜਾ ਰਿਹਾ ਹੈ ਕਿ ਦੋ ਪੁੱਤ ਸੀ ਤੇ ਜਿਹੜਾ ਟਿੰਕਲ ਹੈ ਸਭ ਤੋਂ ਛੋਟਾ ਮੁੰਡਾ ਸੀ। ਪਰਿਵਾਰ ਦੀ ਆਰਥਿਕ ਹਾਲਤ ਵੀ ਹੁਣ ਠੀਕ ਨਹੀਂ ਹੈ, ਕਿਉਂਕਿ ਪਿਤਾ ਡਰਾਈਵਰ ਦਾ ਕੰਮ ਕਰਦੇ ਨੇ ਤੇ ਬੜੀ ਮੁਸ਼ਕਲ ਦੇ ਨਾਲ ਕਰਜ਼ਾ ਚੁੱਕ ਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਕਰਜ਼ਾ ਤਾਂ ਕੀ ਲੱਥਣਾ, ਹੁਣ ਪੁੱਤ ਨੇ ਵੀ ਘਰ ਵਾਪਸ ਨਹੀਂ ਆਉਣਾ। ਤਾਂ ਪਿਤਾ ਦਾ ਇਹ ਕਹਿਣਾ ਹੈ ਕਿ 2 ਦਿਨ ਪਹਿਲਾਂ ਹੀ ਫੋਨ ਤੇ ਗੱਲਬਾਤ ਹੋਈ ਸੀ, ਉਹ ਬਹੁਤ ਖੁਸ਼ ਸੀ, ਪਰ ਅਚਾਨਕ ਉਸ ਦੀ ਮੌਤ ਦੀ ਖਬਰ ਦੇ ਨਾਲ ਸਾਰੇ ਪਰਿਵਾਰ 'ਚ ਸਦਮੇ ਦੀ ਲਹਿਰ ਹੈ ਤੇ ਪਰਿਵਾਰ ਸਦਮੇ ਦੇ ਵਿੱਚ ਹੈ। ਹਾਲਾਂਕਿ ਉਹਨਾਂ ਹੁਣ ਮ੍ਰਿਤਕ ਦੇ ਘਰ ਲਿਆਉਣ ਦੀ ਤੇ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਹੈ।
ਟਵਿੰਕਲ ਦੀ ਇਸ ਤਰ੍ਹਾਂ ਮੌਤ ਹੋਈ?
ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ ਪੋਤਰਾ ਸੀ ਸਾਡਾ ਟਿੰਕਲ, ਸਾਡੀ ਭੂਆ ਦਾ ਪੋਤਰਾ।
ਹੂੰ।
ਪਰਸੋਂ ਸ਼ਾਮੀ ਰੋਟੀ ਰਾਟੀ ਖਾ ਕੇ ਬਸ ਆਪਣੇ ਘਰੋਂ ਘਰੀ ਲੰਮੇ ਪਏ ਹਾਂ, ਬਾਹਰੋਂ ਫੋਨ ਆਇਆ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਟਿੰਕਲ ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਹੈ ਉਹ, ਉਹਨੂੰ ਪੁਲਿਸ ਵਾਲੇ ਲੈ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ ਕਦੀ ਕਹਿਣ ਜੂਸ ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ ਅਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ।
ਕਿੰਨਾ ਸਮਾਂ ਹੋ ਗਿਆ ਸੀ ਟਵਿੰਕਲ ਨੂੰ ਬਾਹਰ ਗਏ ਨੂੰ?
ਇਹ ਕੋਈ ਡੇਢ ਕੁ ਸਾਲ ਹੋ ਗਿਆ, ਸਾਲ ਕੁ ਤੇ ਦੁਬਈ ਹੀ ਰਿਹਾ ਅਤੇ ਉੱਥੇ ਇਟਲੀ ਗਏ ਨੂੰ 4 ਕੁ ਮਹੀਨੇ ਹੋਏ ਨੇ।
ਹੂੰ। ਪਰਿਵਾਰ 'ਚ ਪਿੱਛੇ ਕੌਣ ਕੌਣ ਹੈਗੇ?
ਬਸ ਮੰਮੀ ਡੈਡੀ ਨੇ ਅਤੇ ਇੱਕ ਬ੍ਰਦਰ ਹੋਰ।
ਤੇ ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਆ?
ਬਹੁਤ ਹੀ ਮਾੜੇ ਵਿਚਾਰੇ ਨੂੰ ਗੱਡੀ ਚਲਾ ਚਲਾ ਕੇ ਪਾਲੇ ਆ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ?
ਮੈਂ ਇਹ ਮੰਗ ਕਰਨੇ ਆ ਵੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ ਤੇ ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜ਼ਾਂ ਨਾਲ ਅੰਤਿਮ ਮਤਲਬ ਕਰ ਲਈਏ, ਸੰਸਕਾਰ ਕਰ ਸਕੀਏ, ਉਹਦੀ ਰਸਮਾਂ ਪੂਰੀਆਂ ਹੋ ਜਾਣ।
ਜਗੀਰ ਸਿੰਘ ਜੀ, ਤੁਹਾਡੇ ਕਿੰਨੇ ਬੱਚੇ ਹੈ?
ਮੇਰੇ ਦੋ ਬੱਚੇ ਸਰ।
ਟਵਿੰਕਲ ਵੱਡਾ ਸੀ, ਛੋਟਾ?
ਛੋਟਾ ਸੀ ਸਰ।
ਤੇ ਕਿੰਨੇ ਟਾਈਮ ਹੋ ਗਿਆ ਸੀ ਨੂੰ ਤੁਸੀਂ ਇਟਲੀ ਭੇਜਿਆ?
ਇਟਲੀ ਨੂੰ 4 ਕੁ ਮਹੀਨੇ ਹੋ ਗਏ ਸਨ ਗਏ ਨੂੰ।
ਹੂੰ।
ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ।
ਹੂੰ।
4 ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੇ ਤੁਹਾਡੀ ਆਖਰੀ ਵਾਰ ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਵਿੰਕਲ ਨਾਲ?
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ।
ਹੂੰ।
ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਹਾਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ, ਨਾ ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ।
ਹੂੰ ਹੂੰ
ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਇੱਦਾਂ ਇੱਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ,
ਹੂੰ ਹੂੰ
ਸਾਡੇ ਕੇ ਬਾਹਰ ਰੱਖ ਦਿੱਤਾ ਬਾਹਰ।
ਅਤੇ ਉਹਨਾਂ ਨੇ ਫੜ ਕੇ ਅਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ।
ਹੂੰ ਹੂੰ
ਬਾਅਦ 'ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ, ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਹੈ।
ਹੂੰ ਹੂੰ
ਅਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ, ਅਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ ਇਟਲੀ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ, ਰਾਬਤਾ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ, ਸਿਰਫ ਤੁਸੀਂ ਆਏ ਹੋ ਅਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਹਾਂ।
ਹੂੰ
ਮੰਗ ਇਹ ਪਤਾ ਲੱਗਣਾ ਚਾਹੀਦਾ ਵੀ ਕਾਰਨ ਦਾ।
ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ ਦੇਣ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਹਾਂ, ਡਰਾਈਵਰੀ ਡਰੂਵਰੀ ਕਰਕੇ ਬੱਚੇ ਪਾਲਦਾ ਹਜੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ, ਹੋਰ ਕੱਖ ਮੰਗ ਨਹੀਂ ਮੇਰੀ।
ਲਾਸਟ ਟਾਈਮ ਤੁਹਾਡੀ ਕੋਈ?
ਹਾਏ, ਮੇਰੀ ਪੁੱਤ ਨਾਲ ਲਾਸਟ ਇਹੋ ਗੱਲ ਹੋਈ ਸੀ, ਕਹਿੰਦਾ ਇਹ ਮੈਂ ਠੀਕ ਆ, ਮੈਂ ਰੋਟੀ ਖਾਣ ਡਿਆ, ਵੀਡੀਓ ਕਾਲ 'ਤੇ ਗੱਲ ਹੋਈ ਆ।
ਹੂੰ
ਬਾਅਦ 'ਚ ਅਗਲੇ ਦਿਨ ਮੇਰੀ ਗੱਲ ਨਹੀਂ ਹੋਈ। ਮੈਂ ਉਹਨੂੰ ਫੋਨ ਕਰਦੀ ਹਾਂ, ਮੈਂ ਤਾਂ ਉਹਨੂੰ ਬਾਰ ਬਾਰ ਫੋਨ ਕਰਦੀ ਹੁੰਦੀ ਸੀ। ਮੈਂ ਕਿਹਾ ਟਿੰਕਲ ਦਾ ਫੋਨ ਨਹੀਂ ਲੱਗਦਾ ਲੱਗਦਾ। ਇੱਕ ਮੁੰਡੇ ਨੂੰ ਫਿਰ ਮੈਂ ਫੋਨ ਕੀਤਾ, ਮੁੰਡਾ ਉਹਦਾ ਨਾਂ ਪਤਾ ਨਹੀਂ ਕੀ ਆ, ਪਤਾ ਨਹੀਂ ਕਿੱਥੋਂ ਦਾ ਆ, ਉੱਥੋਂ ਦਾ ਹੀ ਆ, ਬੇਲੂ ਬੇਲੂ ਉਹਨੂੰ ਕਹਿੰਦੇ ਆ।
ਹੂੰ
ਉਹਨੂੰ ਮੈਂ ਕਿਹਾ ਵੀ ਟਿੰਕਲ ਕਿੱਥੇ? ਕਹਿੰਦਾ ਟਿੰਕਲ ਬਾਹਰ ਮੁੰਡਿਆਂ ਦੇ ਨਾਲ ਗਿਆ ਕਿਤੇ ਘੁੰਮਣ। ਮੈਂ ਕਿਹਾ ਸ਼ਾਇਦ ਕੋਈ ਕੰਮ ਲੱਭਣ ਗਿਆ ਹੋਏਗਾ। ਅਤੇ ਕਹਿੰਦਾ, ਮੈਂ ਕਿਹਾ ਫਿਰ ਮੈਂ ਉਹਨੂੰ 2-3 ਘੰਟਿਆਂ ਬਾਅਦ ਫਿਰ ਉਹਨੂੰ ਮੈਂ ਫੋਨ ਕੀਤਾ ਆ ਅਤੇ ਕਹਿੰਦਾ ਵੀ ਆਂਟੀ ਮੈਂ ਕਰਾਉਣਾ ਗੱਲ। ਮੈਂ ਕਿਹਾ ਤੂੰ ਵਿੱਚ ਹੀ ਫੋਨ ਲਾ ਟਿੰਕਲ ਨੂੰ। ਉਹਨੇ ਫੋਨ ਕੱਟਤਾ ਆ।
ਹੂੰ
ਫਿਰ ਮੈਂ ਕਿਹਾ ਇਹਨੇ ਫੋਨ ਕਿਉਂ ਕੱਟਿਆ ਆ? ਫਿਰ ਉਹਨੇ ਫੋਨ ਆ ਗਿਆ ਉਹਦਾ ਕਿ ਮੈਂ ਕਿਹਾ ਟਿੰਕਲ ਹੈ ਕਿੱਥੇ ਆ? ਕਹਿੰਦਾ ਨਹੀਂ, ਟਿੰਕਲ ਇੱਥੇ ਹੀ ਆ। ਫਿਰ ਮੈਂ ਕਿਹਾ ਮੈਨੂੰ ਸੱਚੀ ਗੱਲ ਦੱਸ, ਟਿੰਕਲ ਕਿੱਥੇ ਆ? ਕਹਿੰਦਾ ਮੈਨੂੰ, ਕਹਿੰਦਾ ਮਾਤਾ ਟਿੰਕਲ ਬੇਹੋਸ਼ ਹੋ ਗਿਆ। ਮੈਂ ਕਿਹਾ ਬੇਹੋਸ਼ ਨਹੀਂ ਹੋਇਆ, ਟਿੰਕਲ ਹੈ ਨਹੀਂ ਗਾ ਮੇਰਾ ਟਿੰਕਲ ਹੈ ਨਹੀਂ ਗਾ ਹੁਣ। ਅਤੇ ਇਹਦੇ ਪਿਓ ਨੇ ਫੋਨ ਫੜ ਲਿਆ, ਉਹਨੂੰ ਕਹਿੰਦਾ ਅੰਕਲ ਟਿੰਕਲ ਨੂੰ ਅਟੈਕ ਹੋ ਗਿਆ ਉੱਥੇ, ਪਤਾ ਨਹੀਂ ਉਹਨੂੰ ਕੀ ਹੋਇਆ ਅਤੇ ਕੀ ਨਹੀਂ ਹੈ ਨਹੀਂ ਉਹਨੂੰ ਇੰਨਾ ਪਤਾ ਲੱਗਾ। ਕਹਿੰਦੇ ਕਮਰੇ ਵਿੱਚ ਹੀ, ਕਮਰੇ 'ਚ ਮੁੰਡਿਆਂ ਨੇ ਬਾਹਰ ਚੁੱਕ ਕੇ ਪਾਇਆ ਇਹਨੂੰ।
ਭੈਣ ਜੀ, ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੇਟੇ ਆ।
ਟਵਿੰਕਲ ਵੱਡਾ?
ਹਾਂਜੀ, ਇੱਕ ਵੱਡਾ ਆ, ਇਹ ਛੋਟਾ ਸੀ। ਇਹ ਮੇਰਾ ਛੋਟਾ ਹੀ ਲਾਡਲਾ ਸੀ ਮੇਰਾ ਪੁੱਤ ਇਹ।
ਜਦੋਂ ਟਵਿੰਕਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਸੀ, ਦੱਸਦਾ ਸੀਗਾ ਕਿ ਮੰਮੀ ਜੀ ਮੈਂ ਆ ਕੇ ਇਹ ਕਰਾਂਗਾ, ਉਹ ਕਰਾਂਗਾ, ਜਦੋਂ ਉੱਥੇ ਕਾਮਯਾਬ ਹੋ ਜਾਊਗਾ ਜਾਂ ਪੱਕਾ ਹੋ ਜਾਊਗਾ?
ਹਾਂਜੀ। ਹਾਂਜੀ, ਮੈਨੂੰ ਕਹਿੰਦਾ ਸੀ ਮੰਮਾ ਮੈਂ ਪੇਪਰ ਲੈ ਕੇ ਮੈਂ ਤੈਨੂੰ ਨਹੀਂ ਇੱਥੇ ਛੱਡਣਾ, ਮੈਂ ਲੈ ਜਾਣਾ ਆ। ਮੈਂ ਕਹਿੰਦਾ ਪੇਪਰ ਲੈ ਕੇ 2 ਸਾਲਾਂ ਤੱਕ ਆ ਜਾਵਾਂਗਾ। ਮੈਂ ਕਿਹਾ ਕੋਈ ਨਹੀਂ ਪੁੱਤ ਆ ਜੀ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਇਹ ਕੰਮ ਹੋ ਜਾਣਾ ਉੱਥੇ।
ਕੀ ਮੰਗ ਕਰਦੇ ਹੋ ਸਰਕਾਰਾਂ ਦੇ ਅੱਗੇ ਤੁਸੀਂ?
ਮੈਂ ਤਾਂ ਸਰਕਾਰ ਕੋਲ ਇਹੋ ਹੀ ਬੇਨਤੀ ਕਰਦੀ ਹਾਂ, ਮੇਰਾ ਪੁੱਤ ਮੈਨੂੰ ਮੇਰੇ ਘਰ ਪਹੁੰਚਾ ਦਿਓ, ਜਿੱਦਾਂ ਦਾ ਵੀ ਹੈਗਾ ਘਰ ਪਹੁੰਚਾ ਦਿਓ ਮੇਰਾ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ।